ਪਿਛਲੇ ਦਿਨੀਂ ਫਰੀਦਕੋਟ ਜੇਲ੍ਹ ਦੇ ਕੁਝ ਗੁਰਮੁਖਾਂ ਪਿਆਰਿਆਂ ਸਿੰਘਾਂ ਨੇ ਸਾਨੂੰ ਜਾਣਕਾਰੀ ਦਿੱਤੀ ਕਿ ਫਰੀਦਕੋਟ ਜੇਲ੍ਹ ਦੇ ਗੁਰੂ ਘਰ ਦੇ ਲਈ ਪੱਖਿਆਂ ਦੀ ਜ਼ਰੂਰਤ ਆ।
ਇਹ ਫਰੀਦਕੋਟ ਦੀ ਮਾਡਰਨ ਜੇਲ੍ਹ ਹੈ ਇਹ 'ਚ 2700-2800 ਸਿੰਘ ਹੈ ਜੀ।
ਜੀ। 2700-2800?
ਹਾਂਜੀ।
ਤੇ ਮੈਂ ਸਲਾਰੀਆ ਸਾਹਿਬ ਦੇ ਨੂੰ ਬੇਨਤੀ ਕੀਤੀ ਵੀ ਸਲਾਰੀਆ ਸਾਹਿਬ, ਪੱਖਿਆਂ ਦਾ, ਕਿਉਂਕਿ ਮੈਨੂੰ ਪਤਾ ਸੀ ਪੱਖਿਆਂ ਦੀ ਸੇਵਾ ਕਰਦੇ ਨੇ, ਤਾਂ ਉਹਨਾਂ ਨੇ
ਆਪਣੇ ਚਾਰ ਜ਼ਿਲ੍ਹਿਆਂ ਦੇ ਬੰਦੇ ਨੇ ਇਹਦੇ ਵਿੱਚ, ਚਾਰ ਪੰਜ ਜ਼ਿਲ੍ਹਿਆਂ ਦੇ।
ਓਕੇ ਓਕੇ, ਕਾਫੀ ਵੱਡੀ ਜੇਲ੍ਹ ਆ।
ਹਾਂਜੀ, ਬੰਦੀ ਸਿੰਘ ਵੱਧ ਗਿਣਤੀ ਵਿੱਚ ਹੈ ਜੀ ਤੇ ਬਹੁਤ ਵਧੀਆ ਨਵੇਂ ਤਰੀਕੇ ਨਾਲ ਗੁਰੂ ਘਰ ਬਣਿਆ ਹੋਇਆ ਅੰਦਰ।
ਅੱਛਾ, ਗੁਰੂ ਘਰ ਵੀ ਅੰਦਰ ਸੋਹਣਾ ਬਣਿਆ।
ਹਾਂ, ਬਹੁਤ ਸੋਹਣਾ ਬਣਿਆ ਹੋਇਆ ਗੁਰੂ ਘਰ।
ਠੀਕ ਹੈ।
ਵੱਡੇ ਭਰਾ ਤਾਂ ਮੇਰੇ ਭੋਲਾ ਸਿੰਘ ਖਾਲਸਾ ਜੀ।
ਜੀ।
ਉਹ ਡੇਰਾ ਪ੍ਰੇਮੀ ਕੇਸਾਂ ਦੇ ਵਿੱਚ ਅੰਦਰ ਨੇ, ਜਿਨ੍ਹਾਂ ਨੇ ਗੁਰੂ ਮਹਾਰਾਜ ਦੀ ਬੇਅਦਬੀ ਕੀਤੀ ਸੀ ਬਰਗਾੜੀ।
ਠੀਕ ਹੈ।
ਉਹਨਾਂ ਕੇਸਾਂ ਦੇ ਵਿੱਚ ਖਾਲਸਾ ਜੀ ਜੇਲ੍ਹ 'ਚ ਨੇ।
10 ਪੱਖੇ ਛੱਤ ਵਾਲੇ ਪੱਖੇ ਆ ਜੀ, ਤੇ ਬੜੇ ਉਹ ਇਸ ਗੱਲ ਦੇ ਲਈ ਉਹਨਾਂ ਨੇ ਤਸੱਲੀ ਪ੍ਰਗਟ ਕੀਤੀ ਕਿ ਕਈ ਵਾਰੀ ਥੋੜ੍ਹਾ ਜਿਹਾ ਮੇਰੇ ਮਨ ਦੇ ਵਿੱਚ ਆਇਆ ਵੀ ਇਹ ਸੰਸਥਾ ਪਤਾ ਨਹੀਂ ਜੇਲ੍ਹ ਦੇ ਇਹਨਾਂ ਲੋੜਵੰਦ ਸਿੰਘਾਂ ਦੇ ਲਈ ਵੀ ਪੱਖੇ ਭੇਜਣ ਕਿ ਨਾ ਭੇਜਣ। ਤੇ ਉਹ ਆਂਹਦੇ ਵੀ ਇਹ ਬਲਵਿੰਦਰ ਸਿੰਘ ਹੈ ਤੇ ਸਾਡੇ ਪੰਜਾਬ ਦੇ ਪੁੱਤ ਹੀ ਆ, ਜੋ ਵੀ ਆ ਇਨਸਾਨ ਹੀ ਨੇ, ਤੇ ਪੱਖਾ ਫੇਰੀ ਪਾਣੀ ਢੋਵਾਂ ਵਿੱਚ ਆਪ ਵਿੱਚ ਆਈ, ਗੁਰਬਾਣੀ ਦਾ ਇਹ ਕਥਨ ਆ। ਤੇ ਫਿਰ ਗੁਰੂ ਘਰ ਜਾ ਕੇ ਜਦੋਂ ਸਵੇਰੇ ਮੱਥਾ ਟੇਕਣ ਜਾਂਦੇ ਨੇ ਉਹ ਇਕੱਠੇ ਹੋ ਕੇ ਸਾਰੇ ਉਹ ਜੇਲ੍ਹ ਦੇ ਜਿਹੜੇ ਸਾਡੇ ਵੀਰ ਨੇ, ਤੇ ਫਿਰ ਉੱਥੇ ਪੱਖਿਆਂ ਦੀ ਤੇ ਜ਼ਰੂਰਤ ਹੁੰਦੀ ਆ, ਉੱਥੇ ਬੈਠਣਾ ਹੁੰਦਾ 10 ਮਿੰਟ। ਤੇ ਇੱਕੋ ਵਾਰੀ ਬੇਨਤੀ ਕੀਤੀ ਸੀ ਵੀ ਇਹ ਪੱਖੇ ਜਿਹੜੇ ਨੇ ਜੇਲ੍ਹ ਦੇ ਗੁਰੂ ਘਰ ਲਈ ਜਾਣੇ ਆ, ਤੇ ਉਹਨਾਂ 1 ਮਿੰਟ ਲਾਇਆ ਤੇ ਪੱਖੇ ਜਿਹੜੇ ਨੇ ਉਹ ਸਾਡੇ ਕੋਲ ਪਹੁੰਚ ਗਏ ਨੇ। ਬਹੁਤ ਵਧੀਆ ਕੁਆਲਿਟੀ ਦੇ ਪੱਖੇ ਨੇ, ਪਹਿਲਾਂ ਵੀ ਅੱਗੇ ਪਰਿਵਾਰਾਂ 'ਚ, ਸ਼ਹੀਦ ਸਿੰਘਾਂ ਦੇ ਪਰਿਵਾਰਾਂ 'ਚ ਗਏ ਨੇ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ?
ਸਿੰਘ ਜੋ ਸਾਡੇ ਕੋਲ ਆਇਆ ਤਾਂ ਮੌਲਾ ਜਨੀ ਨਾਲ ਦਫ਼ਤਰ ਦੇ ਵਿਚਕਾਰ ਬਹਿ ਕੇ ਤੇ ਹੋਰ ਵੱਡੇ ਵੱਡੇ ਨਾਲ ਬਹਿ ਕੇ ਸਾਰਿਆਂ ਨਾਲ ਮੁਲਾਕਾਤ ਕੀਤੀ। ਮੁਲਾਕਾਤ ਤੋਂ ਬਾਅਦ ਉਹਨਾਂ ਨੇ ਵੀ ਸਾਡੇ ਦਿਲ ਚ ਕੀਤਾ ਕਿ ਤੁਹਾਡੇ ਨਾਲ ਅਸੀਂ ਹਰ ਤਰੀਕੇ ਦੇ ਵਿਚਕਾਰ ਖਲੋਤੇ ਹਾਂ। ਜਦ ਜੋਗਿੰਦਰ ਸਿੰਘ ਸਾਡੇ ਨਾਲ ਆਇਆ ਤੇ ਖਲੋਤਾ, ਜਦ ਉਹ ਸਾਨੂੰ ਹਰ ਤਰੀਕੇ ਦੀ ਸੇਵਾ ਕਰਦਾ, ਜਦ ਬਾਹਰ ਦੀ ਸੰਗਤ ਸਾਡੇ ਕਿਉਂ ਨਹੀਂ ਆਉਂਦੀ, ਕਿਉਂ ਸਾਡੇ ਸੇਵਾ ਨਹੀਂ ਕਰਦੀ, ਕਿਉਂ ਸਾਡੇ ਕੁਮਕ ਨਹੀਂ ਕਰਦੀ, ਸਾਡੇ ਗੁਰੂ ਦੇ ਘਰ ਕਿਉਂ ਇੰਜੀ ਇੰਜੀ ਖਰਾਬ ਕਰਕੇ, ਬੰਦ ਕਰਕੇ ਇੰਜੀ ਸੜਕ ਤੇ ਜਾਂਦੇ, ਸਾਨੂੰ ਅੱਧੇ ਛੋੜਦੇ। ਬੈਠ ਸਾਡੇ ਨਾਲ ਆਵਣ, ਸਾਡੇ ਹਮਦਰਦ ਖਲੋਵਣ, ਸਾਡੇ ਗੁਰਦੁਆਰੇ ਦੀ ਕੁਮਕ ਕਰਨ, ਗੁਰਦੁਆਰੇ ਦੀ ਸੇਵਾ ਕਰਨ। ਜਦ ਸਾਡੇ ਗੁਰੂ ਗੋਬਿੰਦ ਸਾਹਿਬ ਮਹਾਰਾਜ ਨੇ ਆਪਣੇ ਨਿੱਕੇ ਨਿੱਕੇ ਬੱਚੇ ਸਾਡੇ ਸਿੱਖੀ ਦੇ ਧਰਮ ਤੇ ਸ਼ਹੀਦ ਕਰਕੇ, ਕੁਰਬਾਨੀ ਕਰਕੇ ਗਏ ਸਾਡੇ ਵਾਸਤੇ, ਤੇ ਕੀ ਇਸ ਕੇ ਮਨੂੰ ਸਿੱਖੀ ਦੀ ਰਹਿਤ ਲੋੜ ਹੈ, ਮਨੂੰ ਸਿੱਖ ਲੋੜ ਨਹੀਂ ਕਿ ਜਿਹੜੀ ਮੇਰਾ ਸਿੱਖੀ ਦੇ ਇਤਿਹਾਸ ਤੇ ਨਾ ਚੱਲੇ। ਜਦੋਂ ਅੱਜ ਜੋਗਿੰਦਰ ਸਿੰਘ ਸਾਡਾ ਆਇਆ ਤੇ ਦੁਬਈ ਤੋਂ ਸਾਡਾ ਸੁਣ ਜਾਂਦਾ ਸੀ, ਲੰਡਨ ਦੀ ਪਰਵਾਜ਼ ਇੱਥੋਂ ਦੀ ਛੋੜ ਕੇ ਇੱਥੇ ਆਇਆ ਤੇ ਸਾਡਾ ਖਲੋਤਾ, ਸਾਡਾ ਮਦਦ ਦੀ ਗੁਰਦੁਆਰੇ ਕੀ ਕਿ ਤੁਸੀਂ ਸਾਡੇ ਨਾਲ ਗੁਰਦੁਆਰੇ ਦੀ ਕੁਮਕ ਦੀ ਹਰ ਤਰੀਕੇ ਮੈਂ ਤੁਹਾਡਾ ਖਲੋਤਾ, ਤੁਸੀਂ ਵਾਲਾ ਕੰਮ ਕਰੋ, ਕਾਰ ਕਰੋ। ਤੇ ਬਾਹਰ ਦੀ ਸੰਗਤ ਨੂੰ ਮੈਂ ਹੱਥ ਦੋ ਹੱਥ ਜੋੜ ਕੇ ਬੇਨਤੀ ਕਰਨਾ, ਸਾਡਾ ਆਵਣ ਤੇ ਮਦਦ ਕਰਨ, ਸਾਡੇ ਗੁਰਦੁਆਰੇ ਜਿਹੜੇ ਖਰਾਬ ਹੈ ਸਾਡੇ ਤੇ ਬਣਾਉਣ ਵਾਸਤੇ ਸਾਡੇ ਖਲੋ ਕੇ ਕੁਮਕ ਕਰਨ। ਨਹੀਂ ਕਿ ਸਾਡੇ ਗੁਰਦੁਆਰੇ ਐਸੇ ਕੋਲਾ ਕਬਾਬ ਇੰਜੀ ਸੜੇ ਪਹੁੰਚੇ ਰਹੋ, ਨਹੀਂ, ਇਹ ਗੁਰੂ ਦਾ ਘਰ ਐਸੇ ਕਦੀ ਵੀ ਨਹੀਂ ਰਵੇ, ਹਮੇਸ਼ਾ ਬਣੇ ਰਵੇ, ਹਮੇਸ਼ਾ ਗੁਰੂ ਘਰ ਦੇ ਗੇਟ ਖੁੱਲੇ ਰਹਿਣ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵੰਦਰ ਸਿੰਘ Pakhoke, PCT Humanity ਸੰਸਥਾ ਦਾ ਮੈਂ ਸੇਵਾਦਾਰ ਹਾਂ ਜੀ। PCT Humanity ਸੰਸਥਾ ਦਾ ਅੱਜ ਨਾਂ ਕਈਆਂ ਲਈ ਸ਼ਾਇਦ ਨਵਾਂ ਵੀ ਹੋਵੇ, ਵੈਸੇ ਤੇ ਸੰਸਥਾ ਬਹੁਤ ਵੱਡੀ ਆ ਤੇ ਪੂਰੀ ਦੁਨੀਆ ਦੇ ਵਿੱਚ ਸੇਵਾ ਕਰਦੀ ਆ। ਇਹਦੇ ਸੰਸਥਾਪਕ ਨੇ ਸਰਦਾਰ ਜੋਗਿੰਦਰ ਸਿੰਘ ਜੀ ਸਲਾਰੀਆ ਸਾਹਿਬ, ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਬਹੁਤ ਵੱਡੀਆਂ ਨੇਮਤਾਂ ਦੇ ਨਾਲ ਨਿਵਾਜਿਆ ਤੇ ਬਹੁਤ ਸੇਵਾ ਕਰਦੇ ਨੇ। ਪੱਖਿਆਂ ਦੇ ਨਾਲ, ਫਿਰ ਸਿਲਾਈ ਮਸ਼ੀਨਾਂ ਦੇ ਨਾਲ, ਧੀਆਂ ਦੇ ਵਿਆਹ ਹੋਣ ਤੇ ਗੋਦਰੇਜ ਦੀਆਂ ਅਲਮਾਰੀਆਂ ਜਾਂ ਹੋਰ ਵੀ ਕਈ ਸਮਾਨ ਦੀ ਜ਼ਰੂਰਤ ਹੋਏ ਤੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਜਿਹੜਾ ਉਹ ਜ਼ਰੂਰ ਉਹਨਾਂ ਦੀ ਟੀਮ ਪਹੁੰਚਦੀ ਆ। ਪਿਛਲੇ ਦਿਨੀਂ ਸ਼ਹੀਦ ਪਰਿਵਾਰ, 10 ਸ਼ਹੀਦ ਪਰਿਵਾਰਾਂ ਨੂੰ ਉਹਨਾਂ ਨੇ ਪੱਖੇ ਤੇ ਰਾਸ਼ਨ ਦੀ ਵੀ ਸੇਵਾ ਕੀਤੀ ਸੀ ਤੇ ਬਹੁਤ ਕਿਰਪਾ ਉਹਨਾਂ ਦੇ ਉੱਤੇ। ਤੇ ਮੇਰੇ ਲਈ ਇਹ ਵੱਡੇ ਮਾਣ ਵਾਲੀ ਗੱਲ ਆ ਕਿ ਮੈਨੂੰ ਉਸ ਸੰਸਥਾ ਦੇ ਸੇਵਾਦਾਰ ਵਜੋਂ ਸੇਵਾ ਕਰਨ ਦਾ ਮੌਕਾ ਮਿਲਦਾ। ਪਿਛਲੇ ਦਿਨੀਂ ਫਰੀਦਕੋਟ ਜੇਲ੍ਹ ਦੇ ਕੁਝ ਗੁਰਮੁਖਾਂ ਪਿਆਰਿਆਂ ਸਿੰਘਾਂ ਨੇ ਸਾਨੂੰ ਜਾਣਕਾਰੀ ਦਿੱਤੀ ਕਿ ਫਰੀਦਕੋਟ ਜੇਲ੍ਹ ਦੇ ਗੁਰੂ ਘਰ ਦੇ ਲਈ ਪੱਖਿਆਂ ਦੀ ਜ਼ਰੂਰਤ ਆ। ਤੇ ਮੈਂ ਸਲਾਰੀਆ ਸਾਹਿਬ ਦੇ ਨੂੰ ਬੇਨਤੀ ਕੀਤੀ ਵੀ ਸਲਾਰੀਆ ਸਾਹਿਬ, ਪੱਖਿਆਂ ਦਾ, ਕਿਉਂਕਿ ਮੈਨੂੰ ਪਤਾ ਸੀ ਪੱਖਿਆਂ ਦੀ ਸੇਵਾ ਕਰਦੇ ਨੇ, ਤਾਂ ਉਹਨਾਂ ਨੇ, ਮੈਂ ਜਦੋਂ ਬੇਨਤੀ ਕੀਤੀ ਕਿ ਜੇਲ੍ਹ ਦੇ ਗੁਰੂ ਘਰ ਦੇ ਲਈ ਪੱਖਿਆਂ ਦੀ ਜ਼ਰੂਰਤ ਆ, ਤੇ ਉਹਨਾਂ ਨੇ ਇੱਕ ਮਿੰਟ ਵੀ ਨਹੀਂ ਲਾਇਆ। ਤੇ ਅੱਜ ਕੱਲ੍ਹ ਉਹ ਦੁਬਈ ਦੇ ਵਿੱਚ ਨੇ, ਬਾਹਰ ਨੇ, ਤੇ ਉੱਥੋਂ ਹੀ ਉਹਨਾਂ ਨੇ ਆਪਣੇ ਜਿਹੜੇ ਸੇਵਾਦਾਰ ਦੂਜੇ ਆਪਣੇ ਵਲੰਟੀਅਰਸ ਨੇ ਉਹਨਾਂ ਨੂੰ ਫੋਨ ਤੇ ਦੱਸਿਆ ਤੇ ਪੱਖੇ ਜਿਹੜੇ ਮੇਰੇ ਤੱਕ ਪਹੁੰਚ ਗਏ। 10 ਪੱਖੇ ਛੱਤ ਵਾਲੇ ਪੱਖੇ ਆ ਜੀ, ਬਹੁਤ ਵਧੀਆ ਕੁਆਲਿਟੀ ਦੇ ਪੱਖੇ ਆ। ਤੇ ਬੜੇ ਉਹ ਇਸ ਗੱਲ ਦੇ ਲਈ ਉਹਨਾਂ ਨੇ ਤਸੱਲੀ ਪ੍ਰਗਟ ਕੀਤੀ ਕਿ ਕਈ ਵਾਰੀ ਥੋੜ੍ਹਾ ਜਿਹਾ ਮੇਰੇ ਮਨ ਦੇ ਵਿੱਚ ਆਇਆ ਵੀ ਇਹ ਸੰਸਥਾ ਪਤਾ ਨਹੀਂ ਜੇਲ੍ਹ ਦੇ ਇਹਨਾਂ ਲੋੜਵੰਦ ਸਿੰਘਾਂ ਦੇ ਲਈ ਵੀ ਪੱਖੇ ਭੇਜਣ ਕਿ ਨਾ ਭੇਜਣ। ਤੇ ਉਹ ਆਂਹਦੇ ਵੀ ਇਹ ਬਲਵੰਦਰ ਸਿੰਘ ਹੈ ਤੇ ਸਾਡੇ ਪੰਜਾਬ ਦੇ ਪੁੱਤ ਹੀ ਆ, ਜੋ ਵੀ ਆ ਇਨਸਾਨ ਹੀ ਨੇ, ਤੇ ਪੱਖਾ ਫੇਰੀ ਪਾਣੀ ਢੋਵਾਂ ਵਿੱਚ ਆਪ ਵਿੱਚ ਆਈ, ਗੁਰਬਾਣੀ ਦਾ ਇਹ ਕਥਨ ਆ। ਤੇ ਫਿਰ ਗੁਰੂ ਘਰ ਜਾ ਕੇ ਜਦੋਂ ਸਵੇਰੇ ਮੱਥਾ ਟੇਕਣ ਜਾਂਦੇ ਨੇ ਉਹ ਇਕੱਠੇ ਹੋ ਕੇ ਸਾਰੇ ਉਹ ਜੇਲ੍ਹ ਦੇ ਜਿਹੜੇ ਸਾਡੇ ਵੀਰ ਨੇ, ਤੇ ਫਿਰ ਉੱਥੇ ਪੱਖਿਆਂ ਦੀ ਤੇ ਜ਼ਰੂਰਤ ਹੁੰਦੀ ਆ, ਉੱਥੇ ਬੈਠਣਾ ਹੁੰਦਾ 10 ਮਿੰਟ। ਤੇ ਵੱਡੀ ਸੇਵਾ ਜਿਹੜੀ ਆ ਅੱਜ ਸਰਦਾਰ ਜੋਗਿੰਦਰ ਸਿੰਘ ਸਲਾਰੀਆ ਸਾਹਿਬ ਜੀ ਦੀ PCT Humanity ਜਿਹੜੀ ਉਹਨਾਂ ਦੀ ਸੰਸਥਾ, ਉਹਦੇ ਵੱਲੋਂ ਇਹ ਕੀਤੀ ਗਈ ਆ। ਤੇ ਮੇਰੀ ਕੋਸ਼ਿਸ਼ ਸੀ ਕਿ ਮੈਂ ਖੁਦ ਉੱਥੇ ਪਹੁੰਚ ਕੇ ਜੇਲ੍ਹ ਦੇ ਵਿੱਚ ਤੇ ਇਹ ਪੱਖੇ ਉੱਥੇ ਪਹੁੰਚਾਵਾਂ ਸਿੰਘਾਂ ਦੇ ਕੋਲ, ਪਰ ਕਿਸੇ ਕਾਰਨ ਕਰਕੇ ਕਈ ਵਾਰੀ ਕੋਈ ਮਜਬੂਰੀਆਂ ਹੁੰਦੀਆਂ, ਕਈ ਵਾਰੀ ਮਨਜ਼ੂਰੀਆਂ ਵੀ ਨਹੀਂ ਮਿਲਦੀਆਂ, ਕਿਉਂਕਿ ਜਿਹੜਾ ਬਲੱਡ ਰਿਲੇਸ਼ਨ ਦੇ ਵਿੱਚ ਆ ਉਹੀ ਮਿਲ ਸਕਦਾ ਜਿਹੜੇ ਅੰਦਰ ਸਿੰਘ ਨੇ। ਤੇ ਚਲੋ ਅੱਜ ਅਸੀਂ ਭਾਈ ਭੋਲਾ ਸਿੰਘ ਜੀ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਕਿਸੇ ਦੋਸ਼ੀ ਨੂੰ ਸੋਧ ਕੇ ਤੇ ਉਹ ਜੇਲ੍ਹ 'ਚ ਬੰਦ ਨੇ, ਕਿਸੇ ਵੱਟ ਬੰਨੇ ਤੋਂ ਨਹੀਂ ਗਏ। ਤੇ ਉਹਨਾਂ ਨੇ ਫਿਰ ਸਾਨੂੰ ਇਹ ਸੇਵਾ ਲਾਈ ਸੀਗੀ। ਤੇ ਅੱਜ ਬਹੁਤ ਧੰਨਵਾਦ ਸਰਦਾਰ ਜੋਗਿੰਦਰ ਸਿੰਘ ਸਲਾਰੀਆ ਸਾਹਿਬ ਦਾ, ਔਰ PCT Humanity ਵੱਲੋਂ ਇਹ ਜਿਹੜੀ ਆ ਸੇਵਾ ਸਿੰਘ ਜਿਹੜੇ ਆ ਪ੍ਰਵਾਨ ਕਰਨਗੇ। ਤੇ ਕੋਸ਼ਿਸ਼ ਕਰਾਂਗੇ ਵੀ ਜਿੱਥੇ ਵੀ ਕਿਸੇ ਦੀ ਕੋਈ ਮੁਸ਼ਕਲ ਆਉਂਦੀ ਆ, ਸਾਡੇ ਨੰਬਰ, ਮੇਰਾ ਨੰਬਰ ਹੈ ਜੀ 9814099737। ਤੇ ਕਿਸੇ ਧੀ ਦਾ ਆਨੰਦ ਕਾਰਜ ਹੋਵੇ, ਕੋਈ ਬਿਮਾਰ ਹੋਵੇ ਜਾਂ ਕਿਸੇ ਨੂੰ ਵੈਸੇ ਵੀ ਪੱਖਿਆਂ ਦੀ ਲੋੜ ਹੈ ਤੇ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ ਵੀ ਗਰਮੀ ਬਹੁਤ ਜ਼ਿਆਦਾ, ਇੰਨੀ ਗਰਮੀ ਦੇ ਵਿੱਚ ਤੇ ਏਸੀ 'ਚ ਖਲੋਣਾ ਵੀ ਜਿਹੜਾ, ਕਈ ਵਾਰੀ ਏਸੀ ਵੀ ਕੰਮ ਕਰਨੋਂ ਬੰਦ ਕਰ ਦਿੰਦੇ ਆ, ਪਰ ਜਿੱਥੇ ਪੱਖਾ ਵੀ ਨਾ ਹੋਏ ਤੇ ਬੜੀ ਮੁਸ਼ਕਲ ਹੋ ਜਾਂਦੀ ਆ। ਤੇ ਸਰਦਾਰ ਜੋਗਿੰਦਰ ਸਿੰਘ ਸਲਾਰੀਆ ਸਾਹਿਬ ਨੇ ਇਸ ਗੱਲੋਂ ਸਾਨੂੰ ਬੜੀਆਂ ਖੁੱਲ੍ਹੀਆਂ ਛੋਟਾਂ ਦੇ ਰੱਖੀਆਂ ਨੇ ਵੀ ਜਿੱਥੇ ਵੀ ਕੋਈ ਲੋੜਵੰਦ ਆ, ਬਿਨਾਂ ਕਿਸੇ ਭੇਦਭਾਵ ਦੇ, ਬਿਨਾਂ ਇਹ ਗੱਲ ਵੇਖਿਆ, ਕੋਈ ਧਰਮ ਵਰਗ ਨਹੀਂ ਵੇਖਣਾ, ਬਸ ਲੋੜਵੰਦ ਵੇਖਣਾ, ਕਿਤੇ ਵੀ ਆ, ਕਿਸੇ ਵੀ ਪੋਜੀਸ਼ਨ ਦੇ ਵਿੱਚ ਆ। ਤੇ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ ਸਲਾਰੀਆ ਸਾਹਿਬ, ਸਤਿਗੁਰੂ ਆਪ ਜੀ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ਣ। ਸਲਾਰੀਆ ਸਾਹਿਬ ਦੇ ਬਾਰੇ ਤੁਹਾਨੂੰ ਇੱਕ ਮੈਂ ਹੋਰ ਜਾਣਕਾਰੀ ਛੋਟੀ ਜਿਹੀ ਅੱਜ ਇਸੇ ਵੀਡੀਓ 'ਚ ਹੀ ਦੱਸ ਦਿਆਂ, ਵੈਸੇ ਤੇ ਪਹਿਲਾਂ ਵੀ ਅਸੀਂ ਜ਼ਿਕਰ ਕਰ ਚੁੱਕੇ ਹਾਂ ਕਿ ਆਪ ਜੀ ਨੂੰ ਯਾਦ ਹੋਏਗਾ ਕਿ ਅਫਗਾਨਿਸਤਾਨ ਦੇ ਵਿੱਚ ਇੱਕ ਗੁਰੂ ਘਰ ਦੇ ਵਿੱਚ ਕਾਫੀ ਸੰਗਤ ਇਕੱਠੀ ਹੋਈ ਸੀ, ਸਿੱਖ ਸੰਗਤ, ਤੇ ਉੱਥੋਂ ਦੇ ਕੁਝ ਸ਼ਰਾਰਤੀ ਅਨਸਰਾਂ ਨੇ ਉੱਥੇ ਫਾਇਰਿੰਗ ਕਰਕੇ ਤੇ ਬਹੁਤ ਸਾਰੀ ਸੰਗਤ ਸ਼ਹੀਦ ਕਰ ਦਿੱਤੀ ਸੀ। ਤੇ ਇਸ ਗੱਲ ਦਾ ਜਦੋਂ ਪਤਾ ਲੱਗਾ ਸਲਾਰੀਆ ਸਾਹਿਬ ਨੂੰ ਤੇ ਉਹ ਬਹੁਤ ਉਹਨਾਂ ਨੂੰ ਇੱਕ ਗੱਲ ਦਾ ਦੁੱਖ ਹੋਇਆ। ਅਜੇ ਮੈਂ ਸਮਝਣਾ ਕਿ ਉੱਥੇ ਹੋਈ ਵਾਰਦਾਤ ਦੀ ਅਜੇ ਧੂੰਆਂ ਨਿਕਲ ਰਿਹਾ ਸੀਗਾ ਤੇ ਸਲਾਰੀਆ ਸਾਹਿਬ ਉੱਥੇ ਜਾ ਕੇ ਪਹੁੰਚੇ ਤੇ ਉੱਥੋਂ ਦੀ ਅਫਗਾਨਿਸਤਾਨ ਗੌਰਮੈਂਟ ਦੇ ਨੁਮਾਇੰਦਿਆਂ ਨਾਲ ਉੱਥੇ ਬੜੇ ਉਹਨਾਂ ਨਾਲ ਉਹਨਾਂ ਦੀ ਥੋੜ੍ਹਾ ਜਿਹਾ ਤੂੰ ਤੂੰ ਮੈਂ ਮੈਂ ਵੀ ਹੋਈ ਵੀ ਕੀ ਕਰ ਰਹੇ ਹੋ, ਵੀ ਸਿੱਖ ਸੰਗਤ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆਪਣਾ ਜਸ ਗਾਇਨ ਕਰ ਰਹੀ ਆ ਤੇ ਉੱਥੇ ਕੋਈ ਆਣ ਕੇ ਫਾਇਰਿੰਗ ਕਰਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ। ਉੱਥੇ ਪਹੁੰਚੇ ਆ, ਉਹਨਾਂ ਦੇ ਹੱਕ 'ਚ ਬੋਲੇ। ਫਿਰ ਆਪ ਜੀ ਨੂੰ ਪਤਾ ਹੋਏਗਾ ਕਿ ਬੰਗਲਾਦੇਸ਼ ਦੇ ਵਿੱਚ ਸ਼ੇਖ ਹਸੀਨਾ ਜਿਹੜੀ ਉੱਥੋਂ ਦੀ ਪਹਿਲਾਂ ਪ੍ਰਾਈਮ ਮਿਨਿਸਟਰ ਸੀ, ਉਹ ਹੁਣ ਉੱਥੋਂ ਭੱਜ ਕੇ ਉੱਥੇ ਕੋਈ ਬਗਾਵਤ ਹੋ ਗਈ ਆ ਬੰਗਲਾਦੇਸ਼ 'ਚ ਤੇ ਉਹ ਇੰਡੀਆ 'ਚ ਆ ਗਈ। ਤੇ ਉਹ ਲੋਕਾਂ ਨੇ ਇਸ ਗੁੱਸੇ ਦੇ ਵਿੱਚ ਕਿ ਭਾਰਤ ਨੇ ਸ਼ੇਖ ਹਸੀਨਾ ਨੂੰ ਪਨਾਹ ਦਿੱਤੀ ਆ, ਉਹਨਾਂ ਗੁੱਸੇ ਦੇ ਵਿੱਚ ਬੰਗਲਾਦੇਸ਼ ਦੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੁਰੂ ਘਰ ਦਾ ਪਾਣੀ ਦਾ ਕਨੈਕਸ਼ਨ ਕੱਟਤਾ। ਹੁਣ ਉੱਥੇ ਵੀ 4.5 ਲੱਖ ਰੁਪਈਆ ਲਾ ਕੇ, ਸ਼ਾਇਦ ਇਸ ਤੋਂ ਵੀ ਵੱਧ ਲੱਗ ਜਾਣੇ ਆ ਪੈਸੇ, ਉੱਥੇ ਵੀ ਉਹ ਬੋਰ ਕਰਾਉਣ ਜਾ ਰਹੇ ਆ ਕਿ ਗੁਰੂ ਘਰ ਦੇ ਵਿੱਚ ਸਾਨੂੰ ਲਾਂਭੋ ਚਾਂਭੋ ਕਨੈਕਸ਼ਨ ਲੈਣ ਦੀ ਲੋੜ ਨਹੀਂ, ਪਾਣੀ ਇੱਥੋਂ ਹੀ ਪੈਦਾ ਹੋਏਗਾ। ਮਤਲਬ ਇੰਨਾ ਜ਼ਿਆਦਾ ਗੁਰੂ ਘਰ ਨਾਲ ਪ੍ਰੇਮ ਕਰਦੇ ਆ, ਪੰਜਾਬ ਨਾਲ ਪ੍ਰੇਮ ਕਰਦੇ ਆ, ਪੰਜਾਬੀਆਂ ਨਾਲ ਪ੍ਰੇਮ ਕਰਦੇ ਆ। ਉਹ ਆਂਹਦੇ ਆ ਵੀ ਮੇਰੇ ਮੁਲਕ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕਿਸੇ ਨੂੰ ਪਰੇਸ਼ਾਨੀ ਨਹੀਂ ਹੋਵੇ, ਜਿੱਥੇ ਮੈਂ ਕਿਸੇ ਦੀ ਮੁਸ਼ਕਲ ਆਸਾਨ ਕਰ ਸਕਦਾ, ਉੱਥੇ ਉਹ ਬਿਲਕੁਲ ਪਹੁੰਚਦੇ ਆ।
ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਪਾਕਿਸਤਾਨ ਦੇ ਵਿੱਚ ਬਹੁਤ ਸਾਰੀ ਹਿੰਦੂ ਕਮਿਊਨਿਟੀ ਦੇ ਲੋਕ ਰਹਿੰਦੇ ਆ ਤੇ ਉਹ ਆਪਣੀਆਂ ਅਸਥੀਆਂ ਉੱਥੇ ਕਈ ਸਾਲਾਂ ਤੋਂ ਸੰਭਾਲ ਕੇ ਕਿਤੇ ਜਮ੍ਹਾਂ ਕਰਾ ਛੱਡਦੇ ਸਨ ਵੀ ਜਦੋਂ ਕਿਤੇ ਕਿਸੇ ਬੰਦੇ ਦਾ ਵੀਜ਼ਾ ਲੱਗੂ ਤੇ ਉਹਦੇ ਹੱਥ ਅਸਥੀਆਂ ਭੇਜਾਂਗੇ ਤੇ ਉਹ ਗੰਗਾ ਦੇ ਵਿੱਚ ਇੱਥੇ ਜਲ ਪ੍ਰਵਾਹ ਕਰ ਦੇਣਗੇ। ਉੱਥੋਂ ਆਪਣੇ ਕੋਲੋਂ ਖਰਚਾ ਕਰਕੇ ਉਹਨਾਂ ਦੀਆਂ ਅਸਥੀਆਂ ਇੱਥੇ ਲਿਆ ਕੇ ਜਲ ਪ੍ਰਵਾਹ ਕਰਵਾਈਆਂ ਨੇ। ਬਹੁਤ ਪ੍ਰੇਮ ਕਰਦੇ ਨੇ ਇਨਸਾਨੀਅਤ ਨੂੰ, ਸੇਵਾ ਵੱਡੀ ਆ ਉਹਨਾਂ ਦੀ। ਤੇ ਅੱਜ ਇਹ ਸੇਵਾ ਜਿਹੜੀ ਆ, ਮੈਂ ਸਮਝਦਾ ਵੀ ਇੱਕ ਆਪਣੇ ਸ਼ਾਇਦ PCT Humanity ਵੱਲੋਂ ਪਹਿਲੀ ਵਾਰ ਇਸ ਤਰ੍ਹਾਂ ਦੀ ਸੇਵਾ ਹੋ ਰਹੀ ਹੈ ਕਿ ਜੇਲ੍ਹ ਦੇ ਗੁਰੂ ਘਰ ਦੇ ਲਈ ਪੱਖੇ ਜਿਹੜੇ 10 ਪੱਖੇ ਜਿਹੜੇ ਆ PCT Humanity ਜਿਹੜੀ ਸੰਸਥਾ ਹੈ ਉਹਦੇ ਵੱਲੋਂ ਜਿਹੜੀ ਆ ਇਹ ਸੇਵਾ ਹੋ ਰਹੀ ਆ। ਤੇ ਅੱਜ ਭਾਈ ਭੋਲਾ ਸਿੰਘ ਜੀ ਦੇ ਭਰਾਤਾ ਸਾਡੇ ਕੋਲ ਪਹੁੰਚੇ ਨੇ ਤੇ ਅਸੀਂ ਇਹ ਪੱਖੇ ਉਹਨਾਂ ਦੇ ਹੈਂਡਓਵਰ ਕਰ ਰਹੇ ਹਾਂ। ਸਤਿਗੁਰੂ ਕਿਰਪਾ ਕਰਨਗੇ, ਕੱਲ੍ਹ ਤੱਕ ਪੱਖੇ ਉੱਥੇ ਪਹੁੰਚ ਜਾਣਗੇ ਤੇ ਮੁੜ ਕੇ ਉੱਥੋਂ ਸਾਨੂੰ ਵਧੀਆ ਆਊਗਾ ਸੁਨੇਹਾ। ਸਤਿਗੁਰੂ ਕਿਰਪਾ ਕਰਨ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਕਿ ਸੱਚੇ ਪਾਤਸ਼ਾਹ ਸਭ ਦੇ ਬੰਦ ਖਲਾਸ ਕਰੋ, ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ ਨੇ, ਕਿਰਪਾ ਕਰੋ ਸੱਚੇ ਪਾਤਸ਼ਾਹ ਸਭ ਦੀਆਂ ਰਿਹਾਈਆਂ ਹੋਣ, ਸਾਰੇ ਬੰਦੀ ਸਿੰਘ ਜਿਹੜੇ ਆ ਉਹ ਆਪੋ ਆਪਣੇ ਘਰਾਂ 'ਚ ਪਹੁੰਚਣ। ਬਹੁਤ ਮਿਹਰਬਾਨੀ ਜੀ। ਜੀ ਭਾਈ ਕਰਮ ਸਿੰਘ ਜੀ, ਇਹ ਸਰਦਾਰ ਜੋਗਿੰਦਰ ਸਿੰਘ ਸਲਾਰੀਆ ਸਾਹਿਬ ਨੇ 10 ਪੱਖਿਆਂ ਦੀ ਸੇਵਾ ਕੀਤੀ ਆ ਤੇ ਇੱਕੋ ਵਾਰੀ ਬੇਨਤੀ ਕੀਤੀ ਸੀ ਵੀ ਇਹ ਪੱਖੇ ਜਿਹੜੇ ਨੇ ਜੇਲ੍ਹ ਦੇ ਗੁਰੂ ਘਰ ਲਈ ਜਾਣੇ ਆ, ਤੇ ਉਹਨਾਂ 1 ਮਿੰਟ ਲਾਇਆ ਤੇ ਪੱਖੇ ਜਿਹੜੇ ਨੇ ਉਹ ਸਾਡੇ ਕੋਲ ਪਹੁੰਚ ਗਏ ਨੇ।
ਹਾਂਜੀ
ਬਹੁਤ ਵਧੀਆ ਕੁਆਲਿਟੀ ਦੇ ਪੱਖੇ ਨੇ, ਪਹਿਲਾਂ ਵੀ ਅੱਗੇ ਪਰਿਵਾਰਾਂ 'ਚ ਸ਼ਹੀਦ ਸਿੰਘਾਂ ਦੇ ਪਰਿਵਾਰਾਂ 'ਚ ਗਏ ਨੇ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਾਈ ਸਾਹਿਬ ਨੇ ਬੇਨਤੀ ਕੀਤੀ ਸੀ ਜੇਲ੍ਹ ਦੇ ਅੰਦਰੋਂ ਜੀ ਕਿ ਗੁਰੂ ਘਰ ਦੇ ਵਿੱਚ ਪੱਖਿਆਂ ਦੀ ਥੋੜ੍ਹੀ ਜ਼ਰੂਰਤ ਹੈ ਜੀ ਉਹਨਾਂ ਨੂੰ।
ਜੀ ਜੀ ਜੀ
ਅਤੇ ਕਿਉਂ ਜੀ ਇਹ ਫਰੀਦਕੋਟ ਦੀ ਮਾਡਰਨ ਜੇਲ੍ਹ ਹੈ, ਇਹ 'ਚ 2700-2800 ਸਿੰਘ ਹੈ ਜੀ।
ਜੀ।
ਹਾਂਜੀ ਹਾਂਜੀ, ਇਹ ਆਪਣੇ 4 ਜ਼ਿਲ੍ਹਿਆਂ ਦੇ ਬੰਦੇ ਨੇ ਇਹਦੇ ਵਿੱਚ, 4-5 ਜ਼ਿਲ੍ਹਿਆਂ ਦੇ।
2700-2800। ਓਕੇ ਓਕੇ, ਕਾਫੀ ਵੱਡੀ ਜੇਲ੍ਹ ਆ।
ਹਾਂਜੀ, ਅਤੇ ਬੰਦੀ ਸਿੰਘ ਵੱਧ ਗਿਣਤੀ ਵਿੱਚ ਹੈ ਜੀ।
ਠੀਕ ਹੈ ਜੀ।
ਹਾਂਜੀ, ਅਤੇ ਬਹੁਤ ਵਧੀਆ ਨਵੇਂ ਤਰੀਕੇ ਨਾਲ ਗੁਰੂ ਘਰ ਬਣਿਆ ਹੋਇਆ ਅੰਦਰ।
ਅੱਛਾ, ਗੁਰੂ ਘਰ ਵੀ ਅੰਦਰ ਸੋਹਣਾ ਬਣਿਆ ਹੋਇਆ।
ਹਾਂ, ਬਹੁਤ ਸੋਹਣਾ ਬਣਿਆ ਹੋਇਆ ਗੁਰੂ ਘਰ।
ਠੀਕ ਹੈ
ਅਤੇ ਵੱਡੇ ਭਰਾ ਤਾਂ ਮੇਰੇ ਭੋਲਾ ਸਿੰਘ ਖਾਲਸਾ ਜੀ, ਉਹ ਡੇਰਾ ਪ੍ਰੇਮੀ ਕੇਸਾਂ ਦੇ ਵਿੱਚ ਅੰਦਰ ਨੇ, ਜਿਨ੍ਹਾਂ ਨੇ ਗੁਰੂ ਮਹਾਰਾਜ ਦੀ ਬੇਅਦਬੀ ਕੀਤੀ ਸੀ ਬਰਗਾੜੀ, ਉਹਨਾਂ ਕੇਸਾਂ ਦੇ ਵਿੱਚ ਖਾਲਸਾ ਜੀ ਜੇਲ੍ਹ 'ਚ ਨੇ।
ਜੀ। ਓਕੇ, ਠੀਕ ਹੈ, ਠੀਕ ਹੈ ਜੀ।
ਹਾਂਜੀ, ਉਹ ਗੁਰੂ ਘਰ ਦੇ ਮੁੱਖ ਸੇਵਾਦਾਰ ਨੇ ਅੰਦਰ, ਜੇਲ੍ਹ ਦੇ ਅੰਦਰ।
ਅੱਛਾ, ਸੇਵਾ ਗੁਰੂ ਘਰ ਦੇ ਵੀ ਮੁੱਖ ਸੇਵਾਦਾਰੀ ਨੇ ਅੰਦਰ।
ਹਾਂਜੀ ਹਾਂਜੀ, ਗੁਰੂ ਘਰ ਦੇ ਮੁੱਖ ਸੇਵਾਦਾਰ ਨੇ।
ਠੀਕ ਹੈ
ਅਤੇ ਉਹਨਾਂ ਨੇ ਬੇਨਤੀ ਕੀਤੀ ਸੀ ਵੀ ਭਾਈ ਸਾਹਿਬ ਪੱਖੋ ਸਾਹਿਬ ਨਾਲ ਤੁਸੀਂ ਗੱਲ ਕਰਿਓ ਵੀ ਸਾਨੂੰ ਪੱਖਿਆਂ ਦੀ ਜ਼ਰੂਰਤ ਆ।
ਠੀਕ ਹੈ ਜੀ। ਉਹਨਾਂ ਦੀ ਬੇਨਤੀ ਨਹੀਂ ਜੀ, ਉਹਨਾਂ ਦਾ ਤੇ ਹੁਕਮ ਹੀ ਚਾਹੀਦਾ ਸਾਨੂੰ।
ਹਾਂਜੀ, ਅਤੇ ਤੁਸੀਂ ਪਹਿਲੇ ਬੋਲ 'ਤੇ 2 ਦਿਨ ਲਾਏ ਨੇ ਅਤੇ ਪੱਖੇ ਹਾਜ਼ਰ ਕਰਤੇ ਨੇ।
ਹਾਂਜੀ ਹਾਂਜੀ। ਪੱਖੇ ਤੇ ਮੇਰੇ ਕੋਲ ਕਈ ਦਿਨ ਦੇ, ਉਹ ਸਲਾਰੀਆ ਸਾਹਿਬ ਨੇ ਤਾਂ ਉੱਧਰ ਦਾ ਹੀ ਆਰਡਰ ਕਰਤਾ ਸੀ। ਸਗੋਂ ਮੈਂ ਥੋੜ੍ਹਾ ਜਿਹਾ ਕਿਸੇ ਰੁਝੇਵੇਂ 'ਚ ਸੀ, ਕਿਉਂਕਿ ਘੱਲੂਘਾਰਾ ਸਪਤਾਹ ਚੱਲ ਰਿਹਾ, ਤੁਹਾਨੂੰ ਪਤਾ ਹੀ ਆ ਵੀ ਸ਼ਹੀਦ ਪਰਿਵਾਰਾਂ ਦੀ ਸੇਵਾ ਚੱਲ ਰਹੀ ਸੀ, NRI ਭੈਣ ਭਰਾਵਾਂ ਵੱਲੋਂ ਜਿਹੜੀ ਸੇਵਾ ਆਉਂਦੀ ਆ, ਤੇ ਮੈਂ ਉੱਧਰ ਰੁੱਝਾ ਸੀਗਾ, ਇਸ ਕਰਕੇ ਮਾਫੀ ਚਾਹੁੰਦਾ।
ਹਾਂਜੀ ਹਾਂਜੀ ਹਾਂਜੀ, ਵਾਹਿਗੁਰੂ।
2 ਕੁ ਦਿਨ ਸਗੋਂ ਮੈਂ ਲੇਟ ਹੋ ਗਿਆ, ਸਲਾਰੀਆ ਸਾਹਿਬ ਵੱਲੋਂ ਉਸੇ ਦਿਨ ਹੀ ਆ ਗਏ ਸੀ।
ਅਸੀਂ ਪੂਰੇ ਬੰਦੀ ਸਿੰਘਾਂ ਵੱਲੋਂ ਸਲਾਰੀਆ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਇੱਕ ਬੇਨਤੀ 'ਤੇ ਇਹ ਸਾਡੀ ਬੇਨਤੀ ਪ੍ਰਵਾਨ ਕੀਤੀ ਆ।
ਠੀਕ ਹੈ ਜੀ, ਠੀਕ ਹੈ ਜੀ,
ਅਤੇ ਇਸੇ ਤਰ੍ਹਾਂ ਹੀ ਅਸੀਂ ਚਾਹੁੰਦੇ ਹਾਂ ਵੀ ਗੁਰੂ ਮਹਾਰਾਜ ਉਹਨਾਂ ਤੋਂ ਸੇਵਾ ਲੈਂਦਾ ਰਹੇ।
ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਸਲਾਰੀਆ ਸਾਹਿਬ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।